ਸਨਮਾਨਯੋਗ ਗੁਰਬਾਣੀ ਪ੍ਰੇਮੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਵੀਚਾਰ ਦੇ 31ਵੇਂ ਐਪੀਸੋਡ ਵਿੱਚ ਆਪ ਜੀ ਦਾ ਸਵਾਗਤ ਹੈ। ਅੱਜ ਆਪਾਂ ਜਪੁ ਜੀ ਸਾਹਿਬ ਜੀ ਦੀ ਪਾਵਨ ਬਾਣੀ ਵਿੱਚੋਂ 31ਵੀਂ ਪੌੜੀ ਦੀ ਸੰਖੇਪ ਵਿਚਾਰ ਕਰਨ ਦਾ ਯਤਨ ਕਰਾਂਗੇ। ਪਹਿਲੇ ਆਪ ਜੀ ਇਸ ਪੌੜੀ ਦਾ ਪਾਠ ਸ਼ਰਵਣ ਕਰੋ, ਫਿਰ ਵਿਚਾਰ ਵਿੱਚ ਜੁੜਨ ਦਾ ਉਪਰਾਲਾ ਕਰਦੇ ਹਾਂ। ਆਸਣ ਲੋਏ ਲੋਏ ਭੰਡਾਰ, ਜੋ ਕਿਛ ਪਾਇਆ ਸੋ ਏਕਾ ਵਾਰ। ਕਰ ਕਰ ਵੇਖੈ ਸਿਰਜਣਹਾਰ, ਨਾਨਕ ਸੱਚੇ ਕੀ ਸਾਚੀ ਕਾਰ। ਆਦੇਸ ਤਿਸੈ ਆਦੇਸ, ਆਦਿ ਅਨੀਲ ਅਨਾਦਿ ਅਨਾਹਤ, ਜੁਗ ਜੁਗ ਏਕੋ ਵੇਸ। ਆਦੇਸ ਤਿਸੈ ਆਦੇਸ, ਆਦਿ ਅਨੀਲ ਅਨਾਦਿ ਅਨਾਹਤ, ਜੁਗ ਜੁਗ ਏਕੋ ਵੇਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੱਥੇ ਕਰਤਾ ਪੁਰਖ ਮਹਾਨ ਹੈ, ਉੱਥੇ ਉਸ ਦੀ ਕੁਦਰਤ ਵੀ ਕੋਈ ਘੱਟ ਨਹੀਂ। ਸਤਿਗੁਰੂ ਜੀ ਨੇ ਕਰਤੇ ਨੂੰ ਤੇ ਕੁਦਰਤ ਨੂੰ ਇਕੱਠਿਆਂ ਦੇਖਿਆ ਹੈ। ਬਲਕਿ ਬੜਾ ਪ੍ਰਸਿੱਧ ਗੁਰਬਾਣੀ ਦਾ ਬਚਨ ਹੈ, ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਹੇ ਪ੍ਰਭੂ, ਮੈਂ ਤੇਰੇ ਤੋਂ ਸਦਕੇ ਜਾਂਦਾ ਹਾਂ, ਜਦ ਮੈਂ ਇਹ ਦੇਖਦਾ ਹਾਂ ਕਿ ਕੁਦਰਤ ਦੇ ਵਿੱਚ ਤੂੰ ਆਪ ਹੀ ਬੈਠਾ ਹੈ। ਇਹ ਕੁਦਰਤ ਕੋਈ ਵੱਖਰੀ ਨਹੀਂ, ਤੇਰਾ ਹੀ ਰੂਪ ਹੈ। ਤੇ ਤੇਰਾ ਅੰਤ ਕੋਈ ਨਹੀਂ ਪਾ ਸਕਿਆ। ਇਸ ਲਈ ਸੱਚ ਇਹ ਹੈ, ਕੁਦਰਤ ਦਾ ਵੀ ਕੋਈ ਅੰਤ ਨਾ ਪਾ ਸਕਿਆ ਹੈ, ਨਾ ਪਾ ਸਕੇਗਾ। ਲੱਖ ਦਿਮਾਗ ਦੇ ਘੋੜੇ ਦੌੜਾਉਂਦੇ ਰਹੀਏ, ਨਾ ਕਰਤੇ ਦਾ ਕੋਈ ਅੰਤ ਹੈ, ਨਾ ਕੁਦਰਤ ਦਾ ਹੀ ਮਿਲੇਗਾ।
ਇਹ ਬਹੁਤ ਹੀ ਡੂੰਘੀ ਦ੍ਰਿਸ਼ਟੀ ਹੈ ਕਿ ਪਦਾਰਥ ਵਿੱਚੋਂ ਪਰਮਾਤਮਾ ਨੂੰ ਦੇਖਣਾ। ਪਦਾਰਥ ਤਾਂ ਸਭ ਨੂੰ ਦਿਸਦੇ ਨੇ, ਜਿਸ ਪਾਸ ਵੀ ਅੱਖਾਂ ਹਨ ਉਹ ਦੇਖ ਸਕਦਾ ਹੈ, ਪਰ ਅੰਦਰਲੀ ਅੱਖ ਤੋਂ ਬਗੈਰ ਅੰਦਰ ਵਸਦੇ ਪਰਮਾਤਮਾ ਨੂੰ ਨਹੀਂ ਦੇਖਿਆ ਜਾ ਸਕਦਾ। ਪਦਾਰਥ ਤੱਕ ਸੀਮਿਤ ਰਹਿ ਜਾਓਗੇ। ਸਤਿਗੁਰੂ ਕਹਿੰਦੇ ਨੇ, ਹੇ ਪ੍ਰਭੂ, ਮੈਂ ਤੇਰਾ ਆਸਣ ਵੇਖਦਾ ਹਾਂ ਔਰ ਹੈਰਾਨ ਹੁੰਦਾ। ਆਸਣ ਲੋਏ ਲੋਏ ਭੰਡਾਰ, ਹਰ ਲੋਕ ਵਿੱਚ, ਮਤਲਬ ਪੂਰੀ ਦੀ ਪੂਰੀ ਕਾਇਨਾਤ ਵਿੱਚ, ਕੁਦਰਤ ਵਿੱਚ, ਸ੍ਰਿਸ਼ਟੀ ਵਿੱਚ ਹੇ ਪ੍ਰਭੂ ਤੂੰ ਆਸਣ ਲਗਾ ਕੇ ਬੈਠਾ ਹੈ। ਕੇਵਲ ਆਸਣ ਹੀ ਨਹੀਂ ਲਗਾਇਆ, ਤੂੰ ਭੰਡਾਰ ਵੀ ਭਰ ਦਿੱਤੇ। ਜਿਸ ਜਿਸ ਵਸਤੂ ਦੀ, ਪਦਾਰਥ ਦੀ ਜਿੰਨੀ ਜਿੰਨੀ ਜਿਵੇਂ ਜਿਵੇਂ ਜ਼ਰੂਰਤ ਸੀ, ਉਸ ਢੰਗ ਨਾਲ ਤੂੰ ਉਸ ਨੂੰ ਧਰ ਦਿੱਤਾ ਹੈ। ਕੇਵਲ ਪ੍ਰਸ਼ਾਦਾ ਪਾਣੀ ਤੇ ਕੱਪੜੇ ਤੱਕ ਹੀ ਸੀਮਿਤ ਹੋ ਕੇ ਨਾ ਰਹਿ ਜਾਈਏ। ਅਗਰ ਇਸ ਪ੍ਰਿਥਵੀ ਤੇ ਸੂਰਜ ਦੀ ਧੁੱਪ ਨਾ ਆਵੇ, ਇਹ ਧੁੱਪ ਦਾ, ਵਿਟਾਮਿਨ ਡੀ ਦਾ ਤੇ ਹੋਰ ਕਿੰਨੇ ਜ਼ਿੰਦਗੀ ਨੂੰ ਸੁੱਖ ਦੇਣ ਵਾਲੇ ਤੱਤਾਂ ਦਾ ਖਜ਼ਾਨਾ ਕੇਵਲ ਸੂਰਜ ਦੀ ਧੁੱਪ। ਤੇ ਸੂਰਜ ਕੋਈ ਸਾਡੇ ਨੇੜੇ ਤਾਂ ਨਹੀਂ, 93 ਮਿਲੀਅਨ ਮਾਈਲਸ, 93 ਮਿਲੀਅਨ ਮਾਈਲਸ ਦੂਰ ਹੈ ਧਰਤੀ ਤੋਂ, ਔਰ 1,86,000 ਮੀਲ ਉਸ ਦੀ ਰੋਸ਼ਨੀ, ਕਿਉਂਕਿ ਰੋਸ਼ਨੀ ਦੀ ਸਪੀਡ ਇੰਨੀ ਹੈ, ਪਰ ਸੈਕਿੰਡ ਟਰੈਵਲ ਕਰ ਰਹੀ ਹੈ। ਫਿਰ ਇੱਥੇ ਤੱਕ ਉਹ ਕੇਵਲ ਰੋਸ਼ਨੀ ਨਹੀਂ ਆਉਂਦੀ, ਉਸ ਵਿੱਚ ਜਿੰਨੀ ਹੀਟ ਚਾਹੀਦੀ ਹੈ ਇਸ ਪ੍ਰਿਥਵੀ ਦਾ ਜੀਵਨ ਚਲਾਉਣ ਲਈ, ਉਹ ਵੀ ਵਿੱਚ ਹੈ। ਉਸ ਦੇ ਭੰਡਾਰਿਆਂ ਵੱਲ ਜ਼ਰਾ ਆਦਮੀ ਦੇਖੇ ਤਾਂ ਕੇਵਲ ਜ਼ੁਬਾਨ ਤੋਂ ਇਹੀ ਬੋਲ ਨਿਕਲਣਗੇ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਸਿਵਾਏ ਅਚਰਜਤਾ ਤੋਂ ਹੋਰ ਕੁਝ ਨਹੀਂ, ਬਿਆਨ ਤਾਂ ਕੀਤਾ ਹੀ ਨਾ ਜਾ ਸਕੇਗਾ। ਔਰ ਇਹ ਰੋਸ਼ਨੀ ਸੂਰਜ ਦੀ ਨਾ ਆਵੇ, ਧੁੱਪ ਨਾ ਆਵੇ, ਉਸ ਦੀ ਹੀਟ ਨਾ ਆਵੇ, ਤਾਂ ਬੂਟੇ ਵੀ ਨਹੀਂ ਹੋ ਸਕਦੇ, ਆਦਮੀ ਤਾਂ ਦੂਰ ਦੀ ਗੱਲ। ਜਿੰਨੇ ਦਰਖਤ ਖੜੋਤੇ ਨੇ, ਇਹਨਾਂ ਲਈ ਵੀ ਭੋਜਨ ਸੂਰਜ ਦੀ ਰੋਸ਼ਨੀ ਵਿੱਚੋਂ ਮਿਲ ਰਿਹਾ ਹੈ। ਮੌਸਮ ਬਦਲਦੇ ਨੇ, ਇਹ ਸੂਰਜ ਦੀ ਖੇਡ ਹੈ। ਪਾਣੀ ਬਰਸਦਾ ਹੈ, ਸੂਰਜ ਦੀ ਖੇਡ ਹੈ, ਬੱਦਲ ਵੀ ਉਂਝ ਨਹੀਂ ਆ ਜਾਂਦੇ। ਔਰ ਕਦੋਂ ਤੋਂ ਸੇਵਾ ਕਰ ਰਿਹਾ ਹੈ ਇਸ ਕਾਇਨਾਤ ਦੀ ਇਹ ਸੂਰਜ? ਕੋਈ 5 ਬਿਲੀਅਨ ਸਾਲ ਇਸ ਦੀ ਉਮਰ। ਕਰਤਾ ਪੁਰਖ ਨੇ ਕਿਵੇਂ ਇਸ ਵਿੱਚ ਭੰਡਾਰ ਜ਼ਿੰਦਗੀ ਦੇ ਭਰ ਦਿੱਤੇ। ਸੂਰਜ ਤੇ ਕੋਈ ਨਾ ਜੀ ਸਕੇ, ਪਰ ਓਨੀ ਵਿੱਥ ਤੇ ਪ੍ਰਿਥਵੀ ਨੂੰ ਧਰ ਦਿੱਤਾ, ਕੋਈ 150 ਮਿਲੀਅਨ ਕਿਲੋਮੀਟਰ ਦੂਰ ਤੇ, ਕਿ ਇੱਥੇ ਇਨਸਾਨ ਵੀ ਜੀ ਸਕੇ। ਜਿੰਨੇ ਖਜ਼ਾਨੇ ਦੀ ਜ਼ਰੂਰਤ ਹੈ, ਹੀਟ ਦੀ, ਰੋਸ਼ਨੀ ਦੀ, ਓਨੀ ਵਿੱਥ ਤੇ ਬਣਾ ਦਿੱਤੀ ਧਰਤੀ। ਇਹ ਕੋਈ ਘੱਟ ਹੈ? ਕੇਵਲ ਸੂਰਜ ਨਹੀਂ, ਉਸ ਦੇ ਭੰਡਾਰੇ ਤਾਂ ਕਣ ਕਣ ਵਿੱਚੋਂ ਦੇਖ ਸਕਦੇ ਹੋ। ਚੰਦਰਮਾ ਹੈ, ਉਸ ਪਾਸ ਆਪਣੀ ਰੋਸ਼ਨੀ ਨਹੀਂ, ਪਰ ਕਿਵੇਂ ਚੱਲ ਰਹੇ ਨੇ ਇਹ ਗ੍ਰਹਿ ਕਿ ਸੂਰਜ ਦੀ ਰੋਸ਼ਨੀ ਚੰਦਰਮਾ ਤੇ ਪਵੇ, ਚੰਦਰਮਾ ਤੋਂ ਚਾਨਣੀ ਬਣ ਕੇ ਧਰਤੀ ਤੇ ਆਵੇ। ਫਲਾਂ ਵਿੱਚ ਰਸ ਭਰਦਾ ਹੈ ਚੰਦਰਮਾ ਦੇ ਕਾਰਨ। ਫਸਲਾਂ ਪੱਕਦੀਆਂ ਨੇ, ਇਹਨਾਂ ਵਿੱਚ ਤੱਤਵ ਭਰਦੇ ਨੇ। ਇਹ ਚੰਦਰਮਾ ਦੀ ਖੇਡ, ਇਹ ਭੰਡਾਰ ਕਿਸੇ ਹੋਰ ਨੇ ਨਹੀਂ ਧਰੇ। 3,84,400 ਕਿਲੋਮੀਟਰ ਜ਼ਮੀਨ ਤੋਂ ਦੂਰ ਹੈ ਐਵਰੇਜ ਇਹ ਚੰਦਰਮਾ, ਤੇ ਇੱਥੇ ਦੇ ਫਲਾਂ ਵਿੱਚ ਰਸ ਭਰ ਰਿਹਾ ਹੈ। ਸਾਡੇ ਮੌਸਮ ਤੇ ਅਸਰ ਪਾਉਂਦਾ ਹੈ, ਮੌਸਮ ਤੇ ਹੀ ਨਹੀਂ, ਸਮੁੰਦਰ ਵਿੱਚ ਜਵਾਰ ਭਾਟੇ ਆਉਂਦੇ ਨੇ, ਪਾਣੀ ਚੜ੍ਹਦਾ ਹੈ, ਉਤਰਦਾ ਹੈ, ਇਹ ਚੰਦਰਮਾ ਦੀ ਖਿੱਚ ਦੇ ਕਾਰਨ ਹੈ। ਕੇਵਲ ਪਾਣੀ ਤੇ ਹੀ ਨਹੀਂ, ਮਨੁੱਖ ਤੇ ਚੰਦਰਮਾ ਦਾ ਕਿੰਨਾ ਅਸਰ ਹੈ। ਮੈਂ ਕੇਵਲ ਇੱਕ ਮਿਸਾਲ ਤੁਹਾਡੇ ਸਾਹਮਣੇ ਰੱਖਦਾ। ਸਾਡੇ ਦਿਮਾਗ ਦੀਆਂ ਸੋਚਾਂ ਚੰਦਰਮਾ ਦੀ ਚਾਨਣੀ ਬਦਲ ਦਿੰਦੀ ਹੈ। ਉਸ ਦੀ ਖਿੱਚ ਸਾਡੇ ਦਿਮਾਗ ਦੀਆਂ ਤਰੰਗਾਂ ਨੂੰ ਬਦਲ ਦਿੰਦੀ ਹੈ। ਇੱਕ ਬਿਮਾਰੀ ਹੈ, ਉਸ ਨੂੰ ਆਖਦੇ ਨੇ ਚਾਂਦ ਮਾਰਾ। ਲੂਨੈਟਿਕ ਨੇ ਲੋਕ ਜਿਨ੍ਹਾਂ ਨੂੰ ਪੂਰਨਮਾਸ਼ੀ ਤੇ ਆ ਕੇ ਦੌਰਾ ਪੈਂਦਾ ਹੈ। ਜਿਵੇਂ ਪਾਣੀ ਸਮੁੰਦਰ ਦਾ ਚੜ੍ਹਦਾ ਹੈ, ਇਉਂ ਦਿਮਾਗ ਦੀਆਂ ਤਰੰਗਾਂ ਵੀ ਚੜ੍ਹ ਜਾਂਦੀਆਂ ਨੇ। ਉਸ ਨੂੰ ਅਸੀਂ ਚਾਂਦ ਮਾਰਾ ਪੰਜਾਬੀ ਵਿੱਚ ਆਖਦੇ ਹਾਂ, ਚੰਦਰਮਾ ਦਾ ਮਾਰਿਆ ਹੋਇਆ।
ਤੇ ਕਿੰਨਿਆਂ ਨੂੰ ਉਹੀ ਤਰੰਗਾਂ ਐਸਾ ਅਸਰ ਕਰਦੀਆਂ ਨੇ ਕਿ ਕਿਸੇ ਨੂੰ ਕਵਿਤਾ ਉਤਰਦੀ ਹੈ ਪੂਰਨਮਾਸ਼ੀ ਦੇ ਨੇੜੇ, ਕੋਈ ਚਿੱਤਰਕਾਰ ਨੂੰ ਨਵੇਂ ਸੁਪਨੇ ਅੰਦਰ ਪੈਦਾ ਹੁੰਦੇ ਨੇ, ਇਸ ਤਰ੍ਹਾਂ ਦਾ ਚਿੱਤਰ ਬਣਾਇਆ ਜਾਵੇ। ਇਹ ਸਭ ਚੰਦਰਮਾ ਦਾ ਅਸਰ ਹੈ। ਜ਼ਮੀਨ ਨੂੰ ਸੰਭਾਲਣ ਵਿੱਚ ਵੀ ਚੰਦਰਮਾ ਦਾ ਯੋਗਦਾਨ ਹੈ। ਫਿਰ ਮਾਰਸ ਗ੍ਰਹਿ ਹੈ। ਲੋਆਂ ਲੋਆਂ ਵਿੱਚ ਨਿਰੰਕਾਰ ਨੇ ਭੰਡਾਰ ਭਰ ਦਿੱਤੇ ਜਿਹੜੇ ਕੰਮ ਆ ਰਹੇ ਨੇ। ਭੰਡਾਰਾ ਕੇਵਲ ਭੋਜਨ ਦਾ ਹੀ ਨਹੀਂ, ਕਿੰਨੀਆਂ ਸ਼ਕਤੀਆਂ ਸਾਡੀ ਜ਼ਿੰਦਗੀ ਨੂੰ ਚਲਾਉਣ ਲਈ ਕੰਮ ਕਰ ਰਹੀਆਂ ਨੇ। ਚੰਦਰਮਾ ਤੋਂ ਇਲਾਵਾ ਮੰਗਲ ਗ੍ਰਹਿ 225 ਮਿਲੀਅਨ ਕਿਲੋਮੀਟਰ ਧਰਤੀ ਤੋਂ ਦੂਰ, 140 ਮਿਲੀਅਨ ਮੀਲ, ਤਾਂ ਸਾਡੀ ਜ਼ਿੰਦਗੀ ਨੂੰ ਪ੍ਰਭਾਵਿਤ ਉਹ ਵੀ ਕਰੇ। ਪ੍ਰਿਥਵੀ ਨੂੰ ਆਪਣੇ ਢੰਗ ਨਾਲ ਚੱਲਦੇ ਰੱਖਣ ਵਿੱਚ ਮੰਗਲ ਗ੍ਰਹਿ ਦਾ ਵੀ ਯੋਗਦਾਨ ਹੈ। ਇਉਂ ਹੀ ਬਾਕੀ ਨੇ। ਜੁਪੀਟਰ ਕਿੰਨਾ ਵੱਡਾ ਹੈ ਗ੍ਰਹਿ, ਉਸ ਦਾ ਅਸਰ ਵੀ ਇਸ ਧਰਤੀ ਤੇ। ਤੋ ਜ਼ਿੰਦਗੀ ਇੰਨੀ ਕੰਪਲਿਕੇਟਡ ਹੈ, ਜਿੰਨੀ ਜਿੰਨੀ ਗਹਿਰਾਈ ਤੱਕ ਵਿਚਾਰੋਗੇ ਅਚਰਜਤਾ ਨਾਲ ਭਰ ਜਾਓਗੇ। ਉਹ ਕਰਤਾ ਪੁਰਖ ਨੇ ਇਸ ਨੂੰ ਚਲਾਉਣ ਲਈ ਕਿੰਨੇ ਭੰਡਾਰ, ਕਿੰਨੀ ਤਰ੍ਹਾਂ ਦੇ, ਛੱਡੋ ਭੋਜਨ ਦੀ ਵੀ ਗੱਲ, ਪਾਣੀ ਦੀ ਵੀ ਗੱਲ, ਜੇ ਧਰਤੀ ਵਿੱਚੋਂ ਖਿੱਚ ਹੀ ਨਾ ਪੈਦਾ ਕਰਦਾ, ਗ੍ਰੈਵਿਟੀ ਨਾ ਹੁੰਦੀ, ਕੀ ਅਸੀਂ ਜੀ ਸਕਦੇ? ਚੰਗੇ ਭਲੇ ਚੱਲਦੇ ਫਿਰਦੇ ਹਾਂ, ਦੌੜਦੇ ਹਾਂ, ਕੰਮ ਕਰਦੇ ਹਾਂ, ਬੈਠਦੇ ਹਾਂ, ਉੱਠਦੇ ਹਾਂ, ਇਸ ਦੇ ਪਿੱਛੇ ਗ੍ਰੈਵਿਟੀ ਹੈ, ਖਿੱਚ ਹੈ ਧਰਤੀ ਦੀ। ਅਗਰ ਨਾ ਹੋਵੇ, ਜਦੋਂ ਮਨੁੱਖ ਧਰਤੀ ਤੋਂ ਚੰਦਰਮਾ ਤੇ ਗਿਆ ਤੇ ਜਿੰਨੀ ਛਾਲ ਉਹ ਮਾਰ ਸਕਦਾ ਸੀ 8 ਗੁਣਾ ਵੱਡੀ ਵੱਜੀ, ਕਿਉਂਕਿ ਗ੍ਰੈਵਿਟੀ ਘੱਟ ਹੈ। ਬੜੇ ਭੰਡਾਰ ਨੇ ਉਸਦੇ, ਕੋਈ ਅੰਤ ਨਹੀਂ। ਲੋਆਂ ਲੋਆਂ ਵਿੱਚ ਉਸ ਕਰਤੇ ਪੁਰਖ ਨੇ ਆਪਣਾ ਵਾਸ ਵੀ ਰੱਖਿਆ ਹੈ, ਆਪਣੀਆਂ ਸ਼ਕਤੀਆਂ ਦੇ ਵੀ ਭੰਡਾਰ ਭਰ ਦਿੱਤੇ ਹਨ। ਜੋ ਦੇਖਣ ਦੀ ਜਾਚ ਸਿੱਖ ਜਾਂਦਾ ਹੈ, ਉਸ ਨੂੰ ਫਿਰ ਪਦਾਰਥ ਵਿੱਚੋਂ ਵੀ ਪਰਮਾਤਮਾ ਦੀ ਸ਼ਕਤੀ ਦਿਸਦੀ ਹੈ। ਭਗਤ ਨਾਮਦੇਵ ਜੀ ਨੇ ਦੇਖੀ ਤੇ ਉਹਨਾਂ ਨੇ ਐਲਾਨ ਕੀਤਾ, ਏਕ ਅਨੇਕ ਵਿਆਪਕ ਪੂਰਕ, ਜਤ ਦੇਖੋ ਤਤ ਸੋਈ। ਉਹ ਇੱਕ ਹੀ ਅਨੇਕਤਾ ਵਿੱਚ ਵਿਆਪਕ ਹੋ ਕੇ ਬੈਠਾ ਹੋਇਆ ਹੈ, ਜਿੱਧਰ ਦੇਖਦਾ ਹਾਂ ਉਹੀ ਹੈ। ਦਿਸਦੇ ਨੇ ਚਿੱਤਰ ਮਾਇਆ ਦੇ, ਬੜੇ ਸੋਹਣੇ ਨੇ, ਪਰ ਇਹਨਾਂ ਚਿੱਤਰਾਂ ਦੇ ਪਿੱਛੇ ਕਾਰਾਗਰੀ ਕਿਸ ਦੀ ਹੈ, ਸ਼ਕਤੀ ਕਿਸ ਦੀ ਹੈ, ਮੈਂ ਉਸ ਨੂੰ ਵੀ ਪਹਿਚਾਣਦਾ ਹਾਂ। ਮਾਇਆ ਚਿੱਤਰ ਬਚਿੱਤਰ ਬਿਮੋਹਿਤ, ਬਿਰਲਾ ਬੂਝੈ ਕੋਈ। ਪਰ ਇਹ ਸਮਝ ਸਾਰਿਆਂ ਪਾਸ ਨਹੀਂ, ਟਾਵਾਂ ਟਾਵਾਂ ਮਨੁੱਖ ਇਸ ਨੂੰ ਸਮਝਦਾ ਹੈ, ਤੇ ਜੋ ਸਮਝ ਲੈਂਦਾ ਹੈ ਫਿਰ ਉਹ ਇੱਕ ਐਲਾਨ ਕਰਦਾ ਹੈ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਲੱਖ ਵੱਖ-ਵੱਖ ਆਕਾਰ ਦਿਸਦੇ ਹੋਣ, ਹੈ ਨਿਰੰਕਾਰ ਹੀ, ਉਸ ਤੋਂ ਬਿਨਾਂ ਕੋਈ ਦੂਜਾ ਨਹੀਂ। ਜਿੰਨਾ ਚਿਰ ਅਸੀਂ ਆਕਾਰ ਦੇਖਦੇ ਹਾਂ, ਉਹ ਇੱਕ ਮਿਸਾਲ ਦੇ ਕੇ ਭਗਤ ਨਾਮਦੇਵ ਜੀ ਸਮਝਾਉਂਦੇ ਨੇ। ਉਹ ਕਹਿੰਦੇ ਨੇ, ਸੂਤ ਏਕ ਮਣ ਸਤ ਸਹੰਸ ਜੈਸੇ, ਓਤ ਪੋਤ ਪ੍ਰਭ ਸੋਈ। ਮਾਲਾ ਦੇ ਮਣਕੇ ਵੇਖ ਕੇ ਮਨੁੱਖ ਸਮਝਦਾ ਹੈ ਸੁੰਦਰ ਮਾਲਾ ਹੈ, ਪਰ ਜੋ ਡੂੰਘੀ ਦ੍ਰਿਸ਼ਟੀ ਵਾਲਾ ਮਨੁੱਖ ਹੈ ਉਹ ਸਮਝਦਾ ਹੈ ਮਣਕੇ ਉਂਝ ਨਹੀਂ, ਇਹਨਾਂ ਨੂੰ ਸੰਭਾਲਣ ਵਾਲਾ ਅਸਲੀ ਧਾਗਾ ਹੈ ਜਿਸ ਵਿੱਚ ਇਹ ਪਰੋਏ ਗਏ ਨੇ। ਉਹ ਇੱਕ ਨਿਰੰਕਾਰ ਦੀ ਸ਼ਕਤੀ ਹੀ ਹੈ। ਪਾਣੀ ਤੇ ਉੱਠਦੀਆਂ ਤਰੰਗਾਂ ਨੂੰ ਦੇਖ ਕੇ ਕੋਈ ਪ੍ਰਸੰਨ ਹੋ ਸਕਦਾ ਹੈ, ਪਰ ਸੂਝਵਾਨ ਪੁਰਸ਼ ਨੂੰ ਪਤਾ ਹੈ ਤਰੰਗਾਂ ਤਾਂ ਨੇ ਜੇ ਪਾਣੀ ਹੈ। ਜਲ ਤਰੰਗ ਅਰ ਫੇਨ ਬੁਦਬੁਦਾ, ਇਹ ਬੁਲਬੁਲੇ ਉੱਠਦੇ ਨੇ, ਪਾਣੀ ਹੈ ਤਾਂ ਉੱਠਦੇ ਨੇ, ਨਹੀਂ ਤੇ ਬੁਲਬੁਲੇ ਦੀ ਕੀ ਔਕਾਤ ਹੈ। ਜਲ ਤੇ ਭਿੰਨ ਨਾ ਹੋਈ, ਉਸ ਪਾਣੀ ਤੋਂ ਅਲੱਗ ਨਹੀਂ ਹੋ ਸਕਦੇ। ਇਹ ਪ੍ਰਪੰਚ ਪਾਰ ਬ੍ਰਹਮ ਕੀ ਲੀਲਾ ਵਿਚਰਤ ਆਨ ਨਾ ਹੋਈ। ਕੇਵਲ ਵਿਚਾਰ ਕਰਨ ਦੀ ਲੋੜ ਹੈ, ਉਹੀ ਹਰ ਪਾਸੇ ਵਿਆਪਕ ਹੋ ਕੇ ਪਸਾਰੇ ਵਿੱਚ ਪਸਰ ਰਿਹਾ ਹੈ। ਇਹ ਲੀਲਾ ਹੀ ਉਸ ਦੀ ਹੈ। ਭਗਤ ਧੰਨਾ ਜੀ ਨੇ ਵੀ ਇਸ ਵਿਚਾਰ ਨੂੰ ਆਪਣੇ ਢੰਗ ਨਾਲ ਪ੍ਰਗਟ ਕੀਤਾ ਕਿ ਉਸ ਨਿਰੰਕਾਰ ਨੇ ਕੇਵਲ ਕਾਇਨਾਤ ਸਿਰਜੀ ਹੀ ਨਹੀਂ, ਇਸ ਵਿੱਚ ਐਸੇ ਭੰਡਾਰ ਭਰੇ ਨੇ, ਦੂਰ ਦੀ ਚੰਦਰਮਾ, ਸੂਰਜ ਤੇ ਮੰਗਲ ਤੇ ਜੁਪੀਟਰ ਨੂੰ ਦੇਖਣ ਦੀ ਵੀ ਗੱਲ ਇੱਕ ਪਾਸੇ ਰਹਿਣ ਦਿਓ, ਆਪਣੀ ਜ਼ਿੰਦਗੀ ਵਿੱਚ ਦੇਖ ਲਓ।
ਇਹ ਤਾਂ ਨੇੜੇ ਹੈ ਨਾ, ਇਸ ਤੋਂ ਨੇੜੇ ਤਾਂ ਹੋਰ ਕੁਝ ਨਹੀਂ। ਕਿਵੇਂ ਭੰਡਾਰ ਭਰੇ, ਕਿਵੇਂ ਸੰਭਾਲੇ ਤੇ ਕਿਵੇਂ ਤੈਨੂੰ ਪ੍ਰਤਿਪਾਲਿਆ। ਉਹ ਕਹਿੰਦੇ ਨੇ, ਰੇ ਚਿੱਤ ਚੇਤਸ ਕੀ ਨਾ ਦਿਆਲ ਦਮੋਦਰ, ਬਿਬਹਿ ਨਾ ਜਾਣਸ ਕੋਈ। ਐ ਚਿੱਤ, ਉਸ ਦਇਆਵਾਨ ਸ੍ਰਿਸ਼ਟੀ ਦੇ ਮਾਲਕ ਪ੍ਰਤਿਪਾਲਕ ਨੂੰ ਤੂੰ ਚੇਤੇ ਕਿਉਂ ਨਹੀਂ ਕਰਦਾ? ਤੈਨੂੰ ਉਸ ਦੀ ਸਮਝ ਕਿਉਂ ਨਹੀਂ ਆਉਂਦੀ? ਛੱਡ ਹੋਰ ਗੱਲਾਂ, ਉਸ ਨੂੰ ਯਾਦ ਕਰ ਤੇ ਮੈਂ ਤੈਨੂੰ ਦੱਸ ਦੇਣਾ, ਜੇ ਧਾਵਹਿ ਬ੍ਰਹਮੰਡ ਖੰਡ ਕੋ ਕਰਤਾ ਕਰੇ ਸੋ ਹੋਈ। ਜੇ ਤੂੰ ਦੌੜ ਲਗਾ ਕੇ ਸੋਚੇ ਨਾ, ਬ੍ਰਹਮੰਡਾਂ ਵਿੱਚੋਂ ਮੈਂ ਆਪਣੀ ਸ਼ਕਤੀ ਨਾਲ ਕੁਝ ਪ੍ਰਾਪਤ ਕਰ ਲਵਾਂਗਾ, ਤਮਾਸ਼ਾ ਹੈ, ਤੈਨੂੰ ਭੁਲੇਖਾ ਪੈ ਗਿਆ ਹੈ। ਜੋ ਕਰਤੇ ਨੇ ਕਰਨਾ ਹੈ ਉਹੀ ਹੁੰਦਾ ਹੈ ਖੰਡਾਂ ਬ੍ਰਹਮੰਡਾਂ ਵਿੱਚ ਵੀ। ਤੂੰ ਦੇਖ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਕਿੱਥੋਂ ਹੋਈ। ਜਨਨੀ ਕੇਰੇ ਉਦਰ ਉਦਕ ਮਹਿ ਪਿੰਡ ਕੀਆ ਦਸ ਦੁਆਰਾ। ਮਾਤਾ ਦੇ ਪੇਟ ਵਿੱਚ ਪਾਣੀ ਵਿੱਚ ਤੈਨੂੰ ਰੱਖਿਆ। ਅੱਗ ਵੀ ਉੱਥੇ ਸੀ, ਜਠਰ ਅਗਨ, ਪੇਟ ਦੀ ਅੱਗ, ਪਰ ਤੈਨੂੰ ਪਾਣੀ ਵਿੱਚ ਸੰਭਾਲਿਆ। ਜਨਨੀ ਕੇਰੇ ਉਦਰ ਉਦਕ ਮਹਿ, ਉੱਥੇ ਤੇਰੀ ਬਣਤਰ ਬਣਾਈ। ਪਿੰਡ ਕੀਆ 10 ਦੁਆਰਾ, ਦਸਾਂ ਦੁਆਰਿਆਂ ਵਾਲਾ ਤੇਰਾ ਸਰੀਰ ਰਚ ਦਿੱਤਾ। ਜ਼ਿੰਦਗੀ ਲਈ ਖੁਰਾਕ ਦੀ ਲੋੜ ਸੀ, ਨਾ ਕਮਾਉਣ ਜੋਗਾ ਸੈਂ। ਅੱਜ ਤੂੰ ਦਾਅਵੇ ਕਰੇ ਮੈਂ ਬਹੁਤ ਕਮਾਈ ਕਰਦਾ ਹਾਂ, ਤਾਂ ਖਾਂਦਾ ਹਾਂ। ਮਾਤਾ ਦੇ ਪੇਟ ਵਿੱਚ ਤੇਰੀ ਕਮਾਈ ਤਾਂ ਕੋਈ ਨਹੀਂ ਸੀ। ਦੇ ਆਹਾਰ ਅਗਨ ਮਹਿ ਰਾਖੈ, ਐਸਾ ਖਸਮ ਹਮਾਰਾ। ਉੱਥੇ ਵੀ ਉਸਨੇ ਜਿਸ ਤਰ੍ਹਾਂ ਦੇ ਭੋਜਨ ਦੀ ਤੈਨੂੰ ਜ਼ਰੂਰਤ ਸੀ, ਮਾਂ ਪਾਸੋਂ ਹੀ ਨਾਲੀਆਂ ਜੋੜ ਦਿੱਤੀਆਂ। ਉਹ ਖੁਰਾਕ ਤੈਨੂੰ ਮਿਲਦੀ ਰਹੀ। ਕੈਸਾ ਇੰਤਜ਼ਾਮ ਹੈ! ਉਸ ਦੀ ਸ਼ਕਤੀ ਦਾ ਕੋਈ ਪਾਰਾਵਾਰ ਨਹੀਂ। ਦੇ ਆਹਾਰ ਅਗਨ ਮਹਿ ਰਾਖੈ, ਪੇਟ ਦੀ ਅੱਗ ਵਿੱਚ ਵੀ ਉਸਨੇ ਸੰਭਾਲਿਆ ਹੈ, ਰੱਖਦਾ ਹੈ ਉਹ। ਐਸਾ ਖਸਮ ਹਮਾਰਾ, ਐਸਾ ਹੈ ਮੇਰਾ ਮਾਲਕ। ਬਾਹਰ ਜੋ ਦਿਸਦਾ ਸੰਸਾਰ ਨੇੜੇ ਦਾ ਹੈ, ਉਸ ਵਿੱਚੋਂ ਇੱਕ ਮਿਸਾਲ ਦਿੱਤੀ। ਕਹਿਣ ਲੱਗੇ, ਕੁੰਮੀ ਜਲ ਮਾਹੇ ਤਨ ਤਿਸ ਬਾਹਰ, ਪੰਖ ਖੀਰ ਤਿਨ ਨਾਹੀ। ਕੱਛੂ ਕੁੰਮੀ ਪਾਣੀ ਵਿੱਚ ਰਹਿੰਦੀ ਹੈ, ਕੁੰਮੀ ਜਲ ਮਾਹੇ ਤਨ ਤਿਸ ਬਾਹਰ, ਬੱਚੇ ਉਸਨੇ ਦਿੱਤੇ ਨੇ ਨੇੜੇ ਦੀ ਟਿੱਬੀ ਤੇ, ਚਾਰ ਚੁਫੇਰੇ ਪਾਣੀ ਹੈ, ਜਿੱਥੇ ਰੇਤ ਹੈ ਸੁੱਕੇ ਥਾਂ ਤੇ ਉਸਨੇ ਬੱਚੇ ਦਿੱਤੇ ਨੇ।
ਉਹ ਪਾਣੀ ਵਿੱਚ ਰਹਿੰਦੀ ਹੈ। ਬੱਚਿਆਂ ਪਾਸ ਕੋਈ ਖੰਭ ਨਹੀਂ ਲੱਗੇ ਹੋਏ ਕਿ ਉੱਡ ਕੇ ਕਿਤੋਂ ਭੋਜਨ ਖਾ ਆਉਣ। ਕੁੰਮੀ ਜਲ ਮਾਹੇ, ਤਨ ਤਿਸ ਬਾਹਰ, ਪੰਖ ਖੀਰ ਤਿਨ ਨਾਹੀ। ਨਾ ਕੱਛੂ ਕੁੰਮੀ ਪਾਸ ਇਹ ਸਾਧਨ ਹੈ ਕਿ ਉਹ ਦੁੱਧ ਚੁੰਘਾ ਸਕੇ। ਕਰਤੇ ਦੀ ਖੇਡ ਦੇਖੋ ਕੈਸੀ ਹੈ। ਨਾ ਉਹ ਉੱਡ ਕੇ ਕਿਤੋਂ ਖਾ ਕੇ ਆ ਸਕਦੇ ਨੇ। ਪੰਖ ਖੀਰ ਤਿਨ ਨਾਹੀ, ਪਰ ਪਾਲਦਾ ਉਹਨਾਂ ਨੂੰ ਵੀ ਹੈ। ਪੂਰਨ ਪਰਮਾਨੰਦ ਮਨੋਹਰ, ਸਮਝ ਦੇਖ ਮਨ ਮਾਹੀ। ਉੱਥੇ ਵੀ ਪੂਰਨ ਤੌਰ ਤੇ ਉਹ ਸ਼ਕਤੀ ਦਾ ਮਾਲਕ ਪਰਮਾਤਮਾ ਵਿਆਪਕ ਹੋ ਕੇ ਵਰਤ ਰਿਹਾ ਹੈ। ਮਨ ਨੂੰ ਮੋਹ ਲੈਂਦਾ ਹੈ ਜਦ ਉਸ ਦਾ ਕੌਤਕ ਦੇਖਦੇ ਹਾਂ। ਸਮਝ ਦੇਖ, ਗੱਲ ਇੰਨੀ ਹੈ, ਸਮਝ ਦੇਖ ਮਨ ਮਾਹੀ, ਮਨ ਵਿੱਚ ਸਮਝ ਸਹੀ। ਇੱਕ ਮਿਸਾਲ ਉਹਨਾਂ ਸ਼ਬਦ ਦੇ ਅਖੀਰ ਤੇ ਹੋਰ ਦਿੱਤੀ। ਆਖਣ ਲੱਗੇ, ਕੁੰਮੀ ਵੀ ਚਲੋ ਪਾਣੀ ਤੇ ਪ੍ਰਿਥਵੀ ਦਾ ਬਹੁਤਾ ਫਰਕ ਨਹੀਂ, ਨੇੜੇ ਨੇੜੇ ਨੇ। ਹੋਰ ਮਿਸਾਲ ਦਿੰਦਾ, ਪਾਖਣ ਕੀਟ ਗੁਪਤ ਹੋਏ ਰਹਤਾ, ਤਾ ਚੋ ਮਾਰਗ ਨਾਹੀ। ਪੱਥਰ ਵਿੱਚ ਕੀੜਾ ਪੈਦਾ ਕੀਤਾ ਹੈ, ਨਾ ਕੋਈ ਬਾਹਰ ਨਿਕਲਣ ਦਾ ਰਸਤਾ ਹੈ, ਨਾ ਬਾਹਰੋਂ ਭੋਜਨ ਅੰਦਰ ਆ ਸਕੇ ਕੋਈ ਰਸਤਾ ਹੈ। ਪੱਥਰ ਅੰਦਰ ਜਨਮਿਆ ਹੈ, ਪੱਥਰ ਵਿੱਚ ਹੀ ਉਹਦੀ ਖੁਰਾਕ ਧਰ ਦਿੱਤੀ ਹੈ। ਪਾਖਣ ਕੀਟ, ਪੱਥਰ ਦਾ ਕੀੜਾ, ਪੱਥਰ ਦੇ ਵਿੱਚ ਗੁਪਤ ਹੋਏ ਰਹਤਾ, ਤਾ ਚੋ ਮਾਰਗ ਨਹੀਂ, ਕੋਈ ਰਸਤਾ ਨਹੀਂ, ਬਾਹਰੋਂ ਕੁਝ ਖਾ ਪੀ ਜਾਏ। ਕਹੈ ਧੰਨਾ ਪੂਰਨ ਤਾਹੂ ਕੋ, ਮਤ ਰੇ ਜੀ ਡਰਾਹੀ। ਕਿਉਂ ਘਬਰਾਉਂਦਾ ਹੈ ਐ ਜੀਓ, ਤੂੰ ਕਿਉਂ ਡਰਦਾ ਹੈ? ਲੋੜ ਨਹੀਂ, ਮਤ ਰੇ ਜੀ ਡਰਾਹੀ। ਜੇ ਪੱਥਰ ਦੇ ਕੀੜਿਆਂ ਨੂੰ ਪਾਲਦਾ ਹੈ, ਤੈਨੂੰ ਵੀ ਪਾਲੇਗਾ। ਉਸ ਦੇ ਭੰਡਾਰਿਆਂ ਵਿੱਚ ਕੋਈ ਕਮੀ ਨਹੀਂ, ਹਰ ਥਾਂ ਵਿਆਪਕ ਨੇ। ਆਸਣ ਵੀ ਉਸ ਦਾ ਹਰ ਥਾਂ ਤੇ ਹੈ, ਭੰਡਾਰੇ ਵੀ ਹਰ ਥਾਂ ਨੇ। ਆਸਣ ਲੋਏ ਲੋਏ ਭੰਡਾਰ, ਜੋ ਕਿਛ ਪਾਇਆ ਸੋ ਏਕਾ ਵਾਰ। ਤੁਸੀਂ ਬੈਟਰੀ ਵੀ ਯੂਜ਼ ਕਰਦੇ ਹੋ, ਮੁੱਕਦੀ ਏ, ਫਿਰ ਚਾਰਜ ਕਰਦੇ ਹੋ। ਨਿਰੰਕਾਰ ਨੇ ਸੂਰਜ ਦੀ ਬੈਟਰੀ ਇੱਕੇ ਵਾਰੀ ਭਰ ਦਿੱਤੀ ਤੇ ਬਿਲੀਅਨ ਸਾਲਾਂ ਤੱਕ ਉਹ ਰੋਸ਼ਨੀ, ਹੀਟ ਵੰਡੀ ਜਾਂਦਾ ਹੈ। ਜੋ ਉਸਨੇ ਪਾ ਦਿੱਤਾ, ਇੱਕੇ ਵਾਰੀ ਭਰਪੂਰ ਕਰ ਦਿੱਤੇ ਨੇ। ਜੋ ਕਿਛ ਪਾਇਆ ਸੋ ਏਕਾ ਵਾਰ, ਕਰ ਕਰ ਵੇਖੈ ਸਿਰਜਣਹਾਰ।
ਹਰ ਪਾਸੇ ਜੋ ਭਰ ਦਿੱਤਾ ਹੈ ਉਸਨੇ ਆਪਣਾ ਭੰਡਾਰਾ ਇੱਕੋ ਵਾਰੀ ਭਰ ਦਿੱਤਾ ਹੈ। ਬਾਰ-ਬਾਰ ਭਰਨ ਦੀ ਤਾਂ ਕਮਜ਼ੋਰਾਂ ਨੂੰ ਲੋੜ ਹੋਵੇਗੀ, ਪ੍ਰਮਾਤਮਾ ਨੂੰ ਥੋੜੀ ਲੋੜ ਹੈ। ਉਹ ਸ੍ਰਿਸ਼ਟੀ ਨੂੰ ਰਚਦਾ ਹੈ ਔਰ ਸੰਭਾਲਦਾ ਵੀ ਹੈ, ਦੇਖਦਾ ਹੈ, ਲੁੱਕ ਆਫਟਰ ਕਰਦਾ ਹੈ, ਸਭ ਕੁਝ ਵੇਖ ਵੀ ਰਿਹਾ ਇੱਕ ਪੱਖ ਤੋਂ ਕਿ ਸਾਡਾ ਕੁਝ ਛੁਪਾਇਆ ਵੀ ਛੁਪਣਾ ਨਹੀਂ, ਦੂਜੇ ਪਾਸੇ ਵੇਖਣ ਦਾ ਇਹ ਵੀ ਅਰਥ ਹੈ ਕਿ ਸਾਨੂੰ ਸੰਭਾਲਦਾ ਹੈ। ਕਰ ਕਰ ਰਚ ਰਚ ਕੇ, ਕਰ ਕਰ ਵੇਖੈ ਸਿਰਜਣਹਾਰ, ਨਾਨਕ ਸੱਚੇ ਕੀ ਸਾਚੀ ਕਾਰ। ਸਤਿਗੁਰੂ ਕਹਿੰਦੇ ਨੇ ਉਸ ਅਟਲ ਰਹਿਣ ਵਾਲੇ ਪ੍ਰਮਾਤਮਾ ਦੀ ਜੋ ਕੁਦਰਤ ਬਣਾ ਕੇ ਉਹਨੇ ਕਾਰ ਚਲਾ ਦਿੱਤੀ ਹੈ। ਕਾਰ ਕੋਈ ਮੋਟਰ ਕਾਰ ਨਹੀਂ, ਜਿਸ ਢੰਗ ਨਾਲ ਕੁਦਰਤ ਨੂੰ ਚਲਾ ਰਿਹਾ ਹੈ, ਇਹ ਵੀ ਉਸ ਦੀ ਸੱਚੀ ਹੀ ਕਾਰ ਹੈ, ਕਿਰਤ ਹੈ। ਆਦੇਸ ਤਿਸੈ ਆਦੇਸ। ਇਸ ਲਈ ਸਾਡੀ ਸੁਰਤ ਨੂੰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਉੱਥੇ ਲੈ ਜਾਂਦੇ ਨੇ ਕਿ ਐਸੇ ਸਰਬ ਕਲਾ ਸਮਰੱਥ ਤੇ ਮਿਹਰਬਾਨ ਮਾਲਕ ਦੇ ਅੱਗੇ ਝੁਕ ਜਾਓ। ਆਪ ਕਹਿੰਦੇ ਨੇ ਨਮਸਕਾਰ ਹੈ, ਨਮਸਕਾਰ ਹੈ। ਆਦੇਸ ਤਿਸੈ ਆਦੇਸ, ਉਸ ਮਾਲਕ ਦੇ ਅੱਗੇ ਮੇਰੀ ਨਮਸਕਾਰ ਹੈ, ਡੰਡੌਤ ਹੈ। ਉਹ ਕੈਸਾ ਹੈ? ਸਭ ਸ੍ਰਿਸ਼ਟੀ ਦਾ ਮੁੱਢ, ਸਭ ਦਾ ਆਦਿ, ਸਦਾ ਤੋਂ ਆਦਿ ਅਨੀਲ, ਰੱਤੀ ਭਰ ਦਾਗ ਜਿਸ ਤੇ ਨਹੀਂ, ਪਰਮ ਪਵਿੱਤਰ ਸ੍ਰੇਸ਼ਟ, ਅਨੀਲ ਅਨਾਦ, ਉਸ ਦਾ ਆਰੰਭ ਕੋਈ ਨਹੀਂ ਦੱਸ ਸਕਦਾ, ਹੈ ਹੀ ਨਹੀਂ। ਉਹ ਸਦਾ ਤੋਂ ਹੈ, ਆਰੰਭ ਕਦ ਤੋਂ ਬਿਆਨ ਕਰਾਂਗੇ। ਆਦਿ ਅਨੀਲ ਅਨਾਦ ਅਨਾਹਤ, ਅਨਾਹਤ ਹੈ ਉਹ, ਕਦੀ ਹੱਤ ਨਹੀਂ ਕੀਤਾ ਜਾ ਸਕਦਾ। ਹੱਤ ਤੋਂ ਸ਼ਬਦ ਹੱਤਿਆ ਬਣਿਆ ਹੈ, ਜਿਸ ਨੂੰ ਮਾਰਿਆ ਜਾ ਸਕੇ, ਜੋ ਮਿਟ ਸਕੇ, ਮਿਟ ਜਾਏ, ਅੱਜ ਹੈ ਕੱਲ ਨਾ ਰਹੇ, ਉਹ ਐਸਾ ਨਹੀਂ। ਉਸ ਨੂੰ ਚੋਟ ਵੀ ਨਹੀਂ ਪਹੁੰਚਾਈ ਜਾ ਸਕਦੀ। ਅਨਆਹਤ ਹੈ, ਨਾ ਹੱਤ ਕੀਤਾ ਜਾ ਸਕਦਾ ਹੈ, ਨਾ ਚੋਟ ਪਹੁੰਚਾ ਸਕਦਾ ਹੈ। ਉਸ ਤੋਂ ਕੌਣ ਮਹਾਨ ਹੈ ਜੋ ਉਸ ਨੂੰ ਮਿਟਾ ਸਕੇ? ਉਹ ਨਿਰੰਕਾਰ ਜੋ ਸਦਾ ਤੋਂ ਹੈ, ਮੈਲ ਤੋਂ ਮੁਕਤ ਹੈ, ਜਿਸ ਦਾ ਆਰੰਭ ਕੋਈ ਨਹੀਂ ਦੱਸ ਸਕਦਾ, ਕਿਉਂਕਿ ਸਦਾ ਤੋਂ ਹੈ ਤੇ ਸਦਾ ਰਹੇਗਾ, ਮਿਟੇਗਾ ਕਦੀ ਨਹੀਂ। ਉਸ ਨੂੰ ਨਾ ਕੋਈ ਮਿਟਾ ਸਕਦਾ ਹੈ, ਨਾ ਉਸ ਖੁਦ ਮਿਟਣਾ ਹੈ। ਅਨਾਹਤ ਉਹ ਸਦਾ ਕਾਇਮ ਰਹੇਗਾ। ਜੁਗ ਜੁਗ ਏਕੋ ਵੇਸ, ਤੇ ਹਰ ਯੁੱਗ ਵਿੱਚ ਉਹ ਇੱਕ ਰੰਗ ਵਿੱਚ ਹੈ। ਉਹ ਬਦਲਣ ਵਾਲਾ ਨਹੀਂ ਕਿ ਕਦੀ ਬੱਚਾ ਹੈ, ਕਦੀ ਜਵਾਨ ਹੋ ਗਿਆ ਹੈ ਤੇ ਫਿਰ ਸਾਡੀ ਤਰ੍ਹਾਂ ਬੁਢਾਪਾ ਵੀ ਆ ਜਾਏ, ਬੁਢਾਪੇ ਤੋਂ ਬਾਅਦ ਮੌਤ ਵੀ ਆ ਜਾਏ। ਮੌਤ ਦਾ ਤਾਂ ਭਰੋਸਾ ਹੀ ਕੋਈ ਨਹੀਂ, ਭਾਵੇਂ ਬਚਪਨ ਵਿੱਚ ਵੀ ਆ ਜਾਏ, ਜਵਾਨੀ ਵਿੱਚ ਆ ਜਾਏ। ਕਿੰਨੇ ਲੋਕ ਤੁਰ ਜਾਂਦੇ ਨੇ ਜਵਾਨੀ ਵਿੱਚ ਹੀ। ਬੁਢਾਪੇ ਤੋਂ ਬਾਅਦ ਤਾਂ ਪੱਕੀ ਗੱਲ ਹੈ। ਐ ਮੌਲਾ ਮੇਰੇ, ਦੁਨੀਆ ਤੇਰੀ ਫਾਨੀ ਦੇਖੀ। ਇਸ ਪੱਖ ਤੋਂ ਹਰ ਚੀਜ਼ ਜਹਾਂ ਕੀ ਆਨੀ ਜਾਨੀ ਦੇਖੀ, ਜੋ ਆਕਰ ਨਾ ਜਾਏ ਉਹ ਬੁਢਾਪਾ ਦੇਖਾ। ਬੁਢਾਪਾ ਆ ਜਾਏ ਫਿਰ ਜਾਂਦਾ ਨਹੀਂ ਕਿ ਮੁੜ ਕੇ ਜਵਾਨੀ ਆ ਜਾਏਗੀ। ਲੱਖ ਦਵਾਈਆਂ ਤੇ ਕੁਸ਼ਤੇ ਖਾਓ। ਜੋ ਆਕਰ ਨਾ ਜਾਏ ਉਹ ਬੁਢਾਪਾ ਦੇਖਾ, ਜੋ ਜਾ ਕਰ ਨਾ ਆਏ ਉਹ ਜਵਾਨੀ ਦੇਖੀ। ਜਵਾਨੀ ਚਲੇ ਗਈ, ਮੁੜਦੀ ਨਹੀਂ। ਇਹ ਤਬਦੀਲੀ ਕੁਦਰਤ ਦਾ ਨਿਯਮ ਹੈ, ਪਰ ਨਿਰੰਕਾਰ ਤੇ ਲਾਗੂ ਨਹੀਂ ਹੁੰਦਾ। ਉਹ ਸਦਾ ਇੱਕ ਰਸ ਵਿੱਚ, ਇੱਕ ਵੇਸ ਵਿੱਚ ਹੈ, ਆਪਣੇ ਆਪ ਵਿੱਚ ਹੈ। ਇਸੇ ਲਈ ਤਾਂ ਉਸ ਨੂੰ ਅਕਾਲ ਪੁਰਖ ਆਖਦੇ ਆ, ਜਿਹਦੇ ਉੱਪਰ ਕਾਲ ਦਾ ਜ਼ੋਰ ਹੈ, ਸਮੇਂ ਦਾ ਜ਼ੋਰ ਹੈ। ਸਮਾਂ ਆਪ ਹਰ ਪਲ ਮਰ ਰਿਹਾ ਹੈ ਔਰ ਜਿਸ ਤੇ ਲਾਗੂ ਹੁੰਦਾ ਹੈ ਉਸ ਨੂੰ ਮਾਰ ਰਿਹਾ ਹੈ। ਉਹ ਅਕਾਲ ਪੁਰਖ ਹੈ, ਸਦਾ ਕਾਇਮ, ਸਦਾ ਇੱਕ ਰਸ, ਸਦਾ ਇੱਕ ਰੰਗ। ਉਸ ਨੂੰ ਮੇਰੀ ਨਮਸਕਾਰ ਹੈ, ਨਮਸਕਾਰ ਹੈ। ਉਸ ਦੇ ਰੰਗਾਂ ਨੂੰ ਤੱਕੀਏ, ਜਿੰਨੀ ਗਹਿਰਾਈ ਤੱਕ ਦੇਖ ਸਕੋ ਦੇਖੋ, ਯਤਨ ਕਰਕੇ ਦੇਖੋ, ਨਵੇਂ ਨਵੇਂ ਰਾਜ਼ ਪ੍ਰਗਟ ਹੋਣਗੇ ਤੇ ਅੰਤ ਕਦੀ ਨਹੀਂ ਆਵੇਗਾ। ਉਸ ਦੀ ਸ਼ਕਤੀ ਕਿੰਜ ਵਰਤ ਰਹੀ ਹੈ, ਤੇ ਜਿਵੇਂ ਜਿਵੇਂ ਉਹਨਾਂ ਰੰਗਾਂ ਵਿੱਚ ਲੀਨ ਹੋਵੋਗੇ, ਤਿਵੇਂ ਤਿਵੇਂ ਭਗਤੀ ਦਾ ਰੰਗ ਚੜ੍ਹਦਾ ਜਾਏਗਾ। ਕੋਈ ਧੂਣੀਆਂ ਤਪਾਉਣ ਦੀ ਲੋੜ ਨਹੀਂ, ਕੁਦਰਤ ਨੂੰ ਦੇਖਣਾ ਸ਼ੁਰੂ ਕਰ ਦਿਓ ਔਰ ਕੋਸ਼ਿਸ਼ ਕਰੋ ਜਿੰਨੀ ਗਹਿਰਾਈ ਤੱਕ ਦੇਖ ਸਕੋ, ਕੁਦਰਤ ਵਿੱਚੋਂ ਕਾਦਰ ਦਿਸੇਗਾ। ਤੇ ਜਿਵੇਂ ਜਿਵੇਂ ਉਸ ਦੇ ਰੰਗ ਪ੍ਰਗਟ ਹੋਣਗੇ, ਉਹਨਾਂ ਕ੍ਰਿਸ਼ਮਿਆਂ ਨਾਲ ਸੁਰਤ ਭਰ ਜਾਏਗੀ। ਉਸ ਵੇਲੇ ਅਚਰਜਤਾ ਵਿੱਚ ਕਹਿ ਕੇ ਫਿਰ ਬੈਠ ਕੇ ਜ਼ਬਾਨ ਤੋਂ ਨਿਕਲੇ ਵਾਹਿਗੁਰੂ ਵਾਹਿਗੁਰੂ। ਉਹ ਹੈ ਭਗਤੀ। ਵਾਹਿਗੁਰੂ ਜੀ ਕਿਰਪਾ ਕਰਨ, ਅਸੀਂ ਇਸ ਤਰ੍ਹਾਂ ਦਾ ਜੀਵਨ ਅਪਣਾ ਸਕੀਏ। ਸੋ ਇੰਨੀਆਂ ਵਿਚਾਰਾਂ ਕਰਦਿਆਂ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਉਹ ਖਿਮਾ ਕਰ ਦੇਣੀਆਂ। ਗੁਰਬਾਣੀ ਅਗਾਧ ਬੋਧ ਹੈ, ਕੋਈ ਦਾਅਵਾ ਨਹੀਂ ਕਿ ਅਸੀਂ ਬਹੁਤ ਸ਼ੁੱਧ ਅਰਥ ਕਰ ਸਕਦੇ ਹਾਂ। ਇਸ ਦੀਆਂ ਗਹਿਰਾਈਆਂ ਦਾ ਕੋਈ ਅੰਤ ਨਹੀਂ, ਇਸ ਲਈ ਖਿਮਾ ਦਾ ਜਾਚਕ ਵੀ ਹਾਂ।
ਅਖੀਰ ਵਿੱਚ ਬੇਨਤੀ ਪੁਰਜ਼ੋਰ ਸ਼ਬਦਾਂ ਵਿੱਚ ਕਰਨੀ ਚਾਹੁੰਦਾ ਹਾਂ ਕਿ ਜਿੱਥੇ ਆਪ ਜੀ ਵੀਡੀਓ ਦੇਖਦੇ ਹੋ, ਇਹ ਵਿਚਾਰ ਸੁਣਦੇ ਹੋ, ਉੱਥੇ ਇੱਕ ਯਤਨ ਤਾਂ ਹੋਰ ਕਰ ਦਿਓ। ਕੁਝ ਪ੍ਰਾਣੀ ਕਰ ਰਹੇ ਨੇ, ਪਰ ਅਸੀਂ ਸਪੀਡ ਅਪ ਕਰਨਾ ਚਾਹੁੰਦੇ ਹਾਂ ਤੇ ਉਸ ਵਿੱਚ ਹਰ ਸੁਣਨ ਵਾਲਾ ਵਿਅਕਤੀ ਹਿੱਸਾ ਪਾ ਸਕਦਾ ਹੈ ਕਿ ਜਿੰਨਾ ਸਰਕਲ ਤੁਹਾਡੇ ਪਾਸ ਹੈ, WhatsApp ਤੇ ਸ਼ੇਅਰ ਕਰਨਾ ਹੈ ਨਾ, ਇਹ ਵੀਡੀਓ ਅਗਾਂਹ ਸ਼ੇਅਰ ਕਰ ਦਿਓ, ਕੋਈ ਪੈਸਾ ਤਾਂ ਲੱਗਦਾ ਨਹੀਂ। ਤੇ ਨਾਲ ਬੇਨਤੀ ਕਰ ਦਿਓ ਜਿਨ੍ਹਾਂ ਨੂੰ ਤੁਸੀਂ ਸ਼ੇਅਰ ਕਰ ਰਹੇ ਹੋ ਕਿ ਭਾਈ ਤੁਸੀਂ ਵੀ ਅਗਾਂਹ ਕਰੋ। ਇੱਕ ਦਿਨ ਵਿੱਚ ਕਾਫਲਾ ਵੱਡਾ ਹੋ ਸਕਦਾ ਹੈ, ਕੇਵਲ ਧਿਆਨ ਦੇਣ ਦੀ ਲੋੜ ਹੈ। ਚੈਨਲ ਸਬਸਕ੍ਰਾਈਬ ਜੇ ਅਜੇ ਤੱਕ ਜਿਨ੍ਹਾਂ ਨੇ ਨਹੀਂ ਕੀਤਾ, ਜਿਨ੍ਹਾਂ ਨੇ ਕੀਤਾ ਹੈ ਬਹੁਤ ਧੰਨਵਾਦ। ਸਾਨੂੰ ਵੀ ਫੀਡਬੈਕ ਮਿਲਦੀ ਹੈ ਕਿ ਇੰਨੀ ਕੁ ਸੰਗਤ ਇਹ ਗੁਰਬਾਣੀ ਵੀਚਾਰ ਦੇ ਪਰਿਵਾਰ ਦਾ ਹਿੱਸਾ ਬਣ ਰਹੀ ਹੈ। ਜਿਨ੍ਹਾਂ ਕੀਤਾ ਉਹਨਾਂ ਦਾ ਧੰਨਵਾਦ, ਜਿਨ੍ਹਾਂ ਨਹੀਂ ਕੀਤਾ ਉਹ ਹੁਣ ਕਰ ਲਓ। ਸਬਸਕ੍ਰਾਈਬ ਕਰੋ ਤੇ ਦੂਜਿਆਂ ਨੂੰ ਵੀ ਪ੍ਰੇਰੋ। ਕਮੈਂਟਸ ਕੋਈ ਵੀ ਆਪ ਜੀ ਵਿਚਾਰ ਦੇਣਾ ਚਾਹੋ, ਸਵਾਗਤ ਹੈ। ਇਹੀ ਬੇਨਤੀਆਂ ਨੇ। ਇਹਨਾਂ ਬੇਨਤੀਆਂ ਦੇ ਨਾਲ ਨਾਲ ਮੈਂ ਅਖੀਰ ਵਿੱਚ ਆਪ ਜੀ ਨੂੰ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।